ਕਿਸਾਨਾਂ ਤੇ ਗੋਲੀਆਂ ਚਲਾਉਣ ਦਾ ਮਸਲਾ ਇੱਕ ਵਾਰ ਫਿਰ ਤੋਂ ਤੂਲ ਫੜਦਾ ਨਜ਼ਰ ਆ ਰਿਹਾ। ਇੱਕ ਪਾਸੇ ਕਿਸਾਨਾਂ ਦੇ ਵੱਲੋਂ ਭਾਜਪਾ ਸਰਕਾਰ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ ਤੇ ਦੂਜੇ ਪਾਸੇ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਮਿੰਦਰ ਸਿੰਘ ਗਿਆਸਪੁਰਾ ਦੇ ਵੱਲੋਂ ਜਿਹੜੇ ਭਾਜਪਾ ਦੇ ਆਗੂ ਨੇ ਉਹਨਾਂ ਦੇ ਉੱਤੇ ਸਵਾਲ ਖੜੇ ਕੀਤੇ ਗਏ ਨੇ ਤੇ ਕਿਹਾ ਗਿਆ ਕਿ ਜਿਹੜੇ ਮੁਲਾਜ਼ਮਾਂ ਦੇ ਵੱਲੋਂ ਗੋਲੀਆਂ ਚਲਾਈ ਗਈਆਂ ਨੇ ਉਹਨਾਂ ਨੂੰ ਸਨਮਾਨਿਤ ਕਰਨਾ ਕਿੰਨਾ ਕੁ ਜਾਇਜ਼ ਹੈ। ਇਸ ਮਨਸ਼ਾ ਦਾ ਜਿਹੜਾ ਸਿੱਟਾ ਹੈ ਖੁਦ ਲੋਕ ਜਾਣ ਸਕਦੇ ਨੇ ਕਿ ਭਾਜਪਾ ਕਰ ਕੀ ਰਹੀ ਹੈ। ਮਨਵਿੰਦਰ ਸਿੰਘ ਗਿਆਸਪੁਰਾ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਮੁਲਾਜ਼ਮਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਣਾ ਚਾਹੀਦਾ ਹੈ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਤੇ ਇਹ ਕੀ ਕੀਤਾ ਜਾ ਰਿਹਾ ਇਹ ਸਭ ਨੂੰ ਖੁਦ ਹੀ ਪਤਾ ਹੈ, ਕਿਉਂਕਿ ਭਾਜਪਾ ਕਿਸਾਨ ਵਿਰੋਧੀ ਹੈ ਤੇ ਕਿਸਾਨ ਵਿਰੋਧੀ ਹੋਣ ਦੇ ਨਾਤੇ ਉਹਨਾਂ ਦੀ ਜਿਹੜੀ ਤਿਆਰੀ ਹੈ ਕਿਸਾਨਾਂ ਨੂੰ ਕੁਚਲਣ ਦੀ ਉਹ ਕਦੇ ਵੀ ਪੂਰੀ ਨਹੀਂ ਹੋਵੇਗੀ। ਇਸ ਸੰਬੰਧ ਦੇ ਵਿੱਚ ਮਨਮਿੰਦਰ ਸਿੰਘ ਗਿਆਸਪੁਰਾ ਹੋਰ ਕੀ ਕੁਝ ਕਹਿ ਰਹੇ ਨੇ ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਪੁਲਿਸ ਵੱਲੋਂ ਉਹਨਾਂ ਤੇ ਬਰਬਰਤਾ ਦੇ ਨਾਲ ਪ੍ਰਹਾਰ ਕਰਨਾ, ਸਿੱਧੀਆਂ ਗੋਲੀਆਂ ਮਾਰਨੀਆਂ ਤੇ ਇਹਦੇ ਉਸ ਟਾਈਮ ਦੇ ਵਿੱਚ ਸ਼ੁਭਕਰਨ ਨਾਮ ਦਾ ਇੱਕ ਨੌਜਵਾਨ ਜਿਹੜਾ ਸ਼ਹੀਦ ਹੋਇਆ ਔਰ ਉਹਨਾਂ ਦੇ ਸ਼ਹੀਦ ਹੋਣ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਇੱਕ ਸੋਗ ਦੀ ਲਹਿਰ ਫੈਲੀ ਕਿ ਆਪਣੇ ਹੱਕਾਂ ਦੀ ਲੜਾਈ ਲੜਦੇ ਕਿਸਾਨ ਜਿਹੜੇ ਕਿ ਦਿੱਲੀ ਨੂੰ ਜਗਾਉਣ ਜਾ ਰਹੇ ਸੀ, ਉੱਥੇ ਉਹਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਗਿਆ। ਪੁਲਿਸ ਨੇ ਰਸਤੇ 'ਚ ਰੋਕ ਕੇ ਉਹਨਾਂ ਦੇ ਗੋਲੀਆਂ ਮਾਰੀਆਂ। ਔਰ ਅੱਜ ਇੱਕ ਨਵੀਂ ਖਬਰ ਸਾਹਮਣੇ ਆ ਰਹੀ ਹੈ ਕਿ ਤਿੰਨ ਅਫਸਰ ਜਿਹੜੇ ਸੀ ਹਰਿਆਣੇ ਦੇ, ਉਹਨਾਂ ਨੂੰ ਹਰਿਆਣਾ ਸਰਕਾਰ ਸਰਵਉੱਚ ਅਵਾਰਡ ਦੇਣ ਜਾ ਰਹੀ ਹੈ। ਜੋ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਜਿਹੜੇ ਤਿੰਨ ਅਫਸਰ ਨੇ, ਉਹ ਉਹੀ ਅਫਸਰ ਨੇ ਜਿਨ੍ਹਾਂ ਨੇ ਨੌਜਵਾਨਾਂ ਦੇ ਗੋਲੀਆਂ ਮਾਰੀਆਂ, ਕਿਸਾਨਾਂ ਦੇ ਗੋਲੀਆਂ ਮਾਰੀਆਂ ਔਰ ਉਹ ਸ਼ੁਭਕਰਨ ਨੂੰ ਸ਼ਹੀਦ ਕਰਨ ਦਾ ਹਰਿਆਣਾ ਸਰਕਾਰ, ਬੀਜੇਪੀ ਦੀ ਸਰਕਾਰ ਉਹਨਾਂ ਅਫਸਰਾਂ ਨੂੰ ਮੈਡਲ ਦੇਣ ਜਾ ਰਹੀ ਹੈ। ਬੜੇ ਦੁੱਖ ਤੇ ਅਫਸੋਸ ਦੀ ਗੱਲ ਕਿ ਆਪਣੇ ਹੱਕਾਂ ਲਈ ਲੜਦੇ ਜਿਹੜੇ ਲੋਕ ਨੇ, ਸ਼ਾਂਤਮਈ ਸੰਘਰਸ਼ ਹਰੇਕ ਦਾ ਲੋਕਤੰਤਰਿਕ ਅਧਿਕਾਰ ਆ, ਉਸ ਲੋਕਤੰਤਰਿਕ ਅਧਿਕਾਰ ਦੀ ਵਰਤੋਂ ਕਰਦੇ ਹੋਏ ਕਿਸਾਨ ਜੇ ਆਪਣੇ ਹੱਕਾਂ ਲਈ ਡਟੇ ਤੇ ਉੱਥੇ ਉਹਨਾਂ ਦਾ ਨੌਜਵਾਨ ਸ਼ਹੀਦ ਹੋਇਆ ਔਰ ਸ਼ਹੀਦ ਕਰਨ ਵਾਲਿਆਂ ਨੂੰ ਅੱਜ ਬੀਜੇਪੀ ਦੀ ਸਰਕਾਰ ਅਵਾਰਡ ਦੇਣ ਜਾ ਰਹੀ ਹੈ। ਇਸ ਤੋਂ ਜ਼ਿਆਦਾ ਦੁੱਖ ਹੋਰ ਕੀ ਹੋ ਸਕਦਾ? ਤੇ ਦੂਜੇ ਪਾਸੇ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਹੜੇ ਕਿ ਪਿਛਲੇ ਦਿਨੀ ਸ਼ੁਭਕਰਨ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦੀ ਰਾਸ਼ੀ ਤੇ ਉਹਦੀ ਭੈਣ ਨੂੰ ਪੁਲਿਸ ਦੇ ਵਿੱਚ ਨੌਕਰੀ ਦੇ ਕੇ ਗਏ। ਇਹ ਫਰਕ ਆ ਸਰਕਾਰਾਂ ਦਾ। ਇੱਕ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ, ਇੱਕ ਬੀਜੇਪੀ ਦੀ ਸਰਕਾਰ। ਬੀਜੇਪੀ ਦੀ ਸਰਕਾਰ ਗੋਲੀਆਂ ਮਾਰਨ ਵਾਲਿਆਂ ਨੂੰ ਇਨਾਮ ਦੇ ਰਹੀ ਹੈ। ਔਰ ਜੇ ਮੈਂ ਇਸ ਤੋਂ ਥੋੜਾ ਪਿੱਛੇ ਜਾਵਾਂ, 1984 ਦੇ ਵਿੱਚ ਜਾ ਕੇ ਗੱਲ ਕਰਾਂ, ਉਸ ਟਾਈਮ ਵੀ ਇੱਕ ਘਟਨਾ ਸਾਹਮਣੇ ਆਈ, ਜਿਹੜਾ ਅਸੀਂ ਇੱਕ ਪਿੰਡ ਹੋਂਦ ਚਿੱਲੜ ਜਿਹੜਾ ਕਿ ਸਾਹਮਣੇ ਲੈ ਕੇ ਆਂਦਾ ਸੀ, ਜਿੱਥੇ 32 ਸਿੱਖਾਂ ਨੂੰ ਜਿਉਂਦੇ ਸਾੜ ਕੇ ਖੂਹ 'ਚ ਸੁੱਟ ਦਿੱਤਾ ਸੀ। ਉੱਥੇ ਵੀ ਜੋ ਪਿਛਲੇ ਦਿਨੀ ਜਸਟਿਸ ਟੀਪੀ ਗਰਗ ਕਮਿਸ਼ਨ ਬਣਿਆ, ਉਹਨੇ ਆਪਣੀ ਰਿਪੋਰਟ ਦਿੱਤੀ ਹੈ। ਉਸ ਰਿਪੋਰਟ ਦੇ ਵਿੱਚ 300 ਸਫ਼ਿਆਂ ਦੀ ਰਿਪੋਰਟ ਮੇਰੇ ਕੋਲ ਹੈ। ਉਹਦੇ ਵਿੱਚ ਖੁਲਾਸਾ ਇਹ ਕੀਤਾ ਗਿਆ ਕਿ ਜਿਹੜੇ ਇੱਥੇ ਬੰਦੇ ਮਾਰੇ ਗਏ ਸੀ, ਉਹਨਾਂ ਦੇ ਕੇਸ ਨੂੰ ਢੱਕਣ ਦੇ ਲਈ ਚਾਰ ਅਫਸਰ ਮੇਨ ਜ਼ਿੰਮੇਵਾਰ ਸੀ। ਉਹਨਾਂ ਚਾਰ ਅਫਸਰਾਂ ਨੇ 2 ਕਿਲੋਮੀਟਰ ਦੂਰ ਥਾਣਾ ਹੋਣ ਦੇ ਬਾਵਜੂਦ ਵੀ 24 ਘੰਟਿਆਂ ਦੇ ਬਾਅਦ ਪੁਲਿਸ ਪਹੁੰਚਦੀ ਹੈ, ਕਿਸੇ ਦਾ ਕੋਈ ਪੋਸਟਮਾਰਟਮ ਨਹੀਂ ਕਰਾਇਆ ਜਾਂਦਾ। ਸਾਰਿਆਂ ਨੂੰ ਇਕੱਠੇ ਲੱਤਾਂ ਤੋਂ ਘੜੀਸ ਘੜੀਸ ਕੇ ਇੱਕ ਜਗ੍ਹਾ ਤੇ ਜਾ ਕੇ ਢੇਰ ਲਾ ਕੇ ਫੂਕ ਦਿੱਤਾ ਜਾਂਦਾ ਮਿੱਟੀ ਦਾ ਤੇਲ ਪਾ ਕੇ, ਤੇ ਫਿਰ ਸਾਰਿਆਂ ਨੂੰ ਖੂਹ ਵਿੱਚ ਦਫਨ ਕਰ ਦਿੱਤਾ ਜਾਂਦਾ। ਛੋਟੇ ਛੋਟੇ ਬੱਚਿਆਂ ਨੂੰ ਕੰਧਾਂ ਦੇ ਨਾਲ ਪਟਕਾ ਪਟਕਾ ਕੇ ਮਾਰਨ ਵਾਲਿਆਂ ਦੀ ਕੋਈ ਉੱਗ ਸੁੱਗ ਨਹੀਂ ਕੱਢੀ ਜਾਂਦੀ। ਔਰ ਉਹ ਜਿਹੜੇ ਚਾਰ ਅਫਸਰ ਸੀ, ਐਸਪੀ ਸਤਿੰਦਰ ਕੁਮਾਰ, ਡੀਐਸਪੀ ਰਾਮ ਭੱਜ, ਐਸਆਈ ਰਾਮ ਕਿਸ਼ੋਰ ਤੇ ਰਾਮ ਕੁਮਾਰ ਨਾਮ ਦੇ ਚਾਰ ਅਫਸਰ, ਇਹਨਾਂ ਨੂੰ ਚਾਰੇ ਅਫਸਰਾਂ ਨੂੰ ਉਦੋਂ ਦੀ ਸਰਕਾਰ ਨੇ ਜਿਹੜਾ ਐਸਪੀ ਸੀ ਉਹਨੂੰ ਡੀਜੀਪੀ ਹੋਮਗਾਰਡ ਬਣਾਇਆ ਸਿਰਫ 6 ਮਹੀਨੇ ਦੇ ਵਿੱਚ ਵਿੱਚ। ਉਹਨੂੰ ਵੀ ਅਵਾਰਡ ਦਿੱਤਾ ਕਿ ਸ਼ਾਬਾਸ਼, ਤੂੰ 32 ਸਿੱਖਾਂ ਦਾ ਕਤਲ ਕੀਤਾ, ਤੁਹਾਨੂੰ ਚਾਰਾਂ ਨੂੰ ਤੁਸੀਂ ਇਹਨਾਂ ਦਾ ਢੱਕਣ ਦਾ ਬਹੁਤ ਵਧੀਆ ਕੰਮ ਕੀਤਾ, ਅਸੀਂ ਤੁਹਾਨੂੰ ਚਾਰਾਂ ਨੂੰ ਵੱਡਾ ਇਨਾਮ ਦੇ ਰਹੇ ਹਾਂ, ਵੱਡੀਆਂ ਤੁਹਾਨੂੰ ਕੁਰਸੀਆਂ ਦੇ ਰਹੇ ਹਾਂ। ਔਰ ਐਸਪੀ ਨੂੰ ਡੀਜੀਪੀ ਬਣਾਇਆ, ਜਿਹੜਾ ਡੀਐਸਪੀ ਸੀ ਉਹਨੂੰ ਐਸਪੀ ਬਣਾਇਆ 6 ਮਹੀਨੇ ਦੇ ਵਿੱਚ ਵਿੱਚ, ਔਰ ਜਿਹੜਾ ਆਈਓ ਸੀ ਉਹਨੂੰ ਵੀ ਡੀਐਸਪੀ ਬਣਾਇਆ। ਮੈਂ ਨਹੀਂ ਕਹਿ ਰਿਹਾ, ਇਹ ਜਸਟਿਸ ਸੀਪੀ ਗਰਗ ਕਮਿਸ਼ਨ ਆਪਣੀ ਰਿਪੋਰਟ ਦੇ ਵਿੱਚ ਕਹਿ ਰਿਹਾ। ਅੱਜ ਉਹੀ ਗੱਲ ਫੇਰ ਬਿਲਕੁਲ ਸਾਹਮਣੇ ਆ ਗਈ ਹੈ ਕਿ ਸ਼ੁਭਕਰਨ ਨੂੰ ਗੋਲੀਆਂ ਮਾਰਨ ਵਾਲਿਆਂ ਨੂੰ ਅਵਾਰਡ ਦਿੱਤੇ ਜਾ ਰਹੇ ਨੇ। ਇਹ ਸਾਡੇ ਦੇਸ਼ ਦਾ ਜਿਹੜਾ ਬੀਜੇਪੀ ਦੀ ਸਰਕਾਰ ਦਾ ਜੋ ਚਿਹਰਾ, ਉਹ ਲੋਕਾਂ ਦੇ ਸਾਹਮਣੇ ਆ ਗਿਆ। ਸੋ ਮੈਂ ਇਹਨਾਂ ਕਾਤਲਾਂ ਨੂੰ ਅਵਾਰਡ ਦੇਣ ਵਾਲਿਆਂ ਨੂੰ ਅਸੀਂ ਲਾਹਣਤਾਂ ਪਾਉਨੇ ਆ ਤੇ ਲਾਹਣਤਾਂ ਪਾਉਨੇ ਆ ਇਹ ਜਿਹੜੇ ਕਤਲ ਕਰਨ ਵਾਲੇ ਲੋਕ ਨੇ, ਲਾਹਣਤਾਂ ਪਾਉਨੇ ਆ ਇਹੋ ਜਿਹੇ ਲੋਕਾਂ ਨੂੰ, ਇਹੋ ਜਿਹੇ ਜਿਹੜੇ ਸਾਡੇ ਸਰਕਾਰਾਂ ਦੇ ਵਿੱਚ ਬੈਠੇ ਨੇ, ਜਿਹੜੇ ਇਹਨਾਂ ਦਾ ਨਾਮ ਰਿਕਮੈਂਡ ਕਰਕੇ ਭੇਜ ਰਹੇ ਨੇ, ਉਹਨਾਂ ਨੂੰ ਕਰੋੜਾਂ ਕਰੋੜਾਂ ਵਾਰ ਲਾਹਣਤਾਂ ਪਾਉਨੇ ਆ।